ਨੰਗਾ ਨਾਚ ਦੇਖਣ ਨੂੰ ਮਿਲਿਆ ਹੈ, ਜਿੱਥੇ 20-25 ਦੇ ਕਰੀਬ ਹਮਲਾਵਰਾਂ ਨੇ ਇੱਕ ਘਰ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕਰ ਦਿੱਤਾ। ਇਸ ਤੋਂ ਇਲਾਵਾ ਕੁਝ ਫਾਇਰ ਵੀ ਕੀਤੇ ਗਏ ਨੇ। ਘਰ ਦੇ ਵਿੱਚ ਰਹਿ ਰਹੇ ਲੋਕਾਂ ਨੇ ਲੁਕ ਛਿਪ ਕੇ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਬਚਾਈ। ਹਮਲੇ ਦੀਆਂ ਤਸਵੀਰਾਂ ਵੀ ਸੀਸੀਟੀਵੀ 'ਚ ਕੈਦ ਹੋਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁੰਡਾਗਰਦੀ ਦਾ ਨੰਗਾ ਨਾਚ ਪਠਾਨਕੋਟ ਦੇ ਵਿੱਚ ਚੱਲ ਰਿਹਾ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਵੀ ਕਹਿਣ ਤੋਂ ਬਚ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਹੋਲੀ ਵਾਲੇ ਦਿਨ ਜਿਹੜਾ ਹੈ, ਹੋਲੀ ਵਾਲੇ ਦਿਨ ਹੀ ਪਰਿਵਾਰ ਦੇ ਮਾਮੂਲੀ ਝਗੜਾ ਹੋ ਗਿਆ ਸੀ, ਜਿਸ ਦੇ ਰੰਜਿਸ਼ ਤੇ ਚਲਦੇ ਪਰਿਵਾਰ ਤੇ ਹਮਲਾ ਕੀਤਾ ਗਿਆ।
ਤੇ ਮੇਰਾ ਛੋਟਾ ਜਿਹਾ 4 ਸਾਲ ਦਾ ਬੱਚਾ ਆ, ਉਹ ਬਾਹਰ ਖੇਡਣ ਡਿਆ ਸੀ ਵਿਹੜੇ 'ਚ, ਉਹਦੇ ਪੈਰ ਤੇ ਸੱਟ ਲੱਗੀ ਆ, ਤੁਸੀਂ ਵੇਖ ਸਕਦੇ ਹੋ ਉੱਥੇ ਇੱਟ ਵੱਜੀ ਦੀ ਆ ਉਹਦੇ ਪੈਰ ਤੇ। ਤੇ ਜੇ ਮੇਰੇ ਮੁੰਡੇ ਨੂੰ ਕੁਛ ਹੋ ਜਾਂਦਾ ਤੇ ਇਹਨਾਂ ਦਾ ਕੁਛ ਨਹੀਂ ਸੀ ਰਹਿਣਾ।
ਇਹ ਇੱਟਾਂ ਉੱਟਾਂ ਕਿਹਨਾਂ ਨੇ ਮਾਰੀ?
ਇਹ ਮੁੰਡਿਆਂ ਨੇ, ਬਾਹਰੋਂ ਮੁੰਡੇ ਆਏ ਆ, ਅਸੀਂ ਤੇ ਰੋਟੀ ਪਾਣੀ ਖਾਣ ਡੇ ਸੀ।
ਇਹਦੇ ਪਿੱਛੇ ਕੀ ਕਾਰਨ ਰਿਹਾ, ਕਿਉਂ ਹਮਲਾ ਕੀਤਾ ਉਹਨਾਂ ਨੇ?
ਕਾਰਨ ਦਾ ਤੇ ਫਿਲਹਾਲ ਮੈਨੂੰ ਪਤਾ ਨਹੀਂ ਹੈ, ਇਹ ਤੇ ਉਹਨਾਂ ਨੂੰ ਹੀ ਪਤਾ ਮੁੰਡਿਆਂ ਨੂੰ ਕੀ ਕਾਰਨ ਹੈ ਤੇ ਕੀ ਨਹੀਂ।
ਜਿਨ੍ਹਾਂ ਤੇ ਹਮਲਾ ਕੀਤਾ ਉਹ ਤੁਹਾਡਾ ਕੀ ਲੱਗਦਾ?
ਮੇਰੇ ਇੱਕ ਤੇ ਦਿਓਰ ਹੈ ਤੇ ਇੱਕ ਹਸਬੈਂਡ ਹੈ।
ਇੱਕ
ਵਾਰਡ ਨੰਬਰ 49 ਅਮਰੂਦਲ ਝੁੱਗੀਆਂ ਦੇ ਸਾਰੇ ਵਾਸੀ ਰਹਿਣ ਵਾਲੇ ਆ।
ਕੀ ਨਾਮ ਤੁਹਾਡਾ?
ਨਾਮ ਨਰਿੰਦਰ ਸਿੰਘ ਕਾਕਾ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਅਸੀਂ ਘਰ ਸੁੱਤੇ ਹੋਏ ਆ, ਮੈਂ ਪ੍ਰਸ਼ਾਦਾ ਛਕੇ ਕਰਦਾ ਸੀ, ਕੋਈ 9 9:15 ਇਹਨਾਂ ਕੋਈ 30 35 ਅਗਿਆਤ ਬੰਦਿਆਂ ਨੇ ਆ ਕੇ ਸਾਡੇ ਮੁਹੱਲੇ ਦੇ ਵਿੱਚ ਸਾਡੇ ਚਾਚਾ ਜੀ ਲਾਗੇ ਚਰਨ ਸਿੰਘ ਲਾਡੀ ਜੀ ਹੋਣੇ ਆ, ਇਹਨਾਂ ਦੇ ਘਰ ਹਮਲਾ ਬੋਲਤਾ। ਕੋਈ 30 35 ਜਾਣੇ ਜਿਹੜੇ ਕੁਝ ਪਛਾਣ ਆ ਗਿਆ ਜੀ। ਦਰਖਾਸਤ ਡਿਵੀਜ਼ਨ ਨੰਬਰ 1 ਪਠਾਨਕੋਟ ਹੁਣ ਦਿੱਤੀ ਹੋਈ ਆ, ਜਿਸ ਵਿੱਚ ਕੁਝ ਅਗਿਆਤ ਵਿਅਕਤੀਆਂ ਨੇ ਜਿਹੜੇ ਪਛਾਣ 'ਚ ਵੀ ਆ ਗਏ ਆ, ਉਹਨਾਂ ਦੇ ਮੁਹੱਲੇ ਦੇ ਮੋੜ ਦੇ ਉੱਤੇ ਕੋਈ 3 ਤੋਂ 4 ਫਾਇਰ ਮਾਰੇ ਪਹਿਲੇ, ਫਿਰ ਮੁਹੱਲੇ ਦੇ ਪੂਰਾ ਅਟੈਕ ਕਰਤਾ ਉਹਨਾਂ ਨੇ, ਜਿਨ੍ਹਾਂ ਕਾਰਨ ਅਸੀਂ ਤੁਹਾਨੂੰ ਆਪਣੇ ਡਿਵੀਜ਼ਨ ਨੰਬਰ 1 ਸਾਡੇ ਐਸਐਚਓ ਸਾਹਿਬ ਮੌਕੇ ਤੇ ਉੱਥੇ ਪੁੱਜੇ ਆ, ਜਿਹੜੇ 5 10 15 20 ਮਿੰਟ 'ਚ ਆ ਗਏ ਨੇ। ਉਹਨਾਂ ਨੇ ਆ ਕੇ ਪੂਰੀ ਕਾਰਵਾਈ ਸਾਡੀ ਕੀਤੀ ਹੈ ਤੇ ਅਸੀਂ ਸਾਰਾ ਮੁਹੱਲਾ ਇਕੱਠਾ ਹੋ ਕੇ ਇੱਥੇ ਆਏ ਆ ਤੇ ਦਰਖਾਸਤ ਦਿੱਤੀ ਹੈ ਕਿ ਸਾਡੀ ਪੂਰੀ ਕਾਰਵਾਈ ਜਿਹੜੀ ਹੈ ਸਹੀ ਤਰੀਕੇ ਨਾਲ ਹੋਏ, ਜਿਹੜੇ ਬੰਦਿਆਂ ਨੇ ਹਮਲਾ ਕੀਤਾ ਆ ਉਹ ਸਾਰੇ ਫੜੇ ਜਾਣ। ਤੇ ਇੱਕ ਪੂਰਾ ਦਹਿਸ਼ਤ ਪੂਰਾ ਮੁਹੱਲੇ 'ਚ ਹੋ ਗਿਆ ਕਿ ਇਹ ਕੀ ਵਾਰਦਾਤ ਕਦੀ ਹੋਈ ਹੈ, ਕਦੀ ਪਠਾਨਕੋਟ ਦੇ ਵਿੱਚ ਕਦੀ ਇਹ ਚੀਜ਼ਾਂ ਕਦੀ ਸੁਣੀਆਂ ਨਹੀਂ, ਨਾ ਕਦੀ ਦੇਖੀਆਂ।
ਵੀਰ ਜੀ, ਸਾਡਾ ਵਾਰਡ ਨੰਬਰ 49 ਔਰ ਮੁਹੱਲਾ ਅਮਰੂਦਾਂ ਵਾਲੀ ਝੁੱਗੀਆਂ ਦੇ ਵਿੱਚ ਰਾਤੀ ਬਹੁਤ ਵੱਡਾ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਔਰ 10 ਮੋਟਰਸਾਈਕਲਾਂ ਤੇ ਇੱਕ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਜਣੇ, ਕੋਈ 27 28 ਜਣਿਆਂ ਨੇ ਆਪਣਾ ਅਸਲਾ, ਜਿਹੜੇ ਪਿਸਟਲ ਜਾਂ ਕੱਟਾ, ਹੁਣ ਸਾਨੂੰ ਇਹ ਨਹੀਂ ਪਤਾ ਕਿ ਪਿਸਟਲ ਸੀ ਜਾਂ ਕੱਟਾ ਸੀ, ਲੇਕਿਨ ਉਹਦੇ ਨਾਲ ਪਹਿਲਾਂ ਉਹਨਾਂ ਨੇ ਰੋਡ ਦੇ ਉੱਤੇ ਫਾਇਰ ਕੀਤੇ ਆ ਸੜਕ ਦੇ ਉੱਤੇ ਸਾਡੇ ਮੁਹੱਲਾ ਨਿਵਾਸੀ ਦੇ ਉੱਤੇ। ਉਸ ਤੋਂ ਬਾਅਦ ਫਿਰ ਉਹ ਸਾਡੇ ਭਰਾ ਮਨਜੀਤ ਸਿੰਘ ਦੇ ਘਰ ਆ ਕੇ ਉਹਨਾਂ ਨੇ ਕਾਤਲਾਨਾ ਹਮਲਾ ਕੀਤਾ। ਇਹ ਪ੍ਰਮਾਤਮਾ ਦਾ ਸ਼ੁਕਰ ਸੀ ਕਿ ਇਹਨਾਂ ਦਾ ਡੈਡੀ ਘਰ ਸੀ ਸਰਦਾਰ ਮਨਜੀਤ ਸਿੰਘ, ਔਰ ਇਹਨਾਂ ਨੇ ਅੰਦਰੋਂ ਗੇਟ ਬੰਦ ਕਰ ਲਿਆ ਔਰ ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ। 28 30 ਜਣਿਆਂ ਦਾ ਕਾਫਲਾ, ਝੁੰਡ, ਨੰਗੀਆਂ ਕਿਰਪਾਨਾਂ, ਤਲਵਾਰਾਂ ਔਰ ਕੱਟੇ ਵਰਗੇ ਹਥਿਆਰਾਂ ਦੇ ਨਾਲ।